हम्म तुम्हें याद करेंगे। ਆਹਾ।
ਵੀ ਗੋਰਾ ਮੈਨੂੰ ਜਿੰਨੇ ਕੁ ਉਹਦੇ ਪੈਸੇ ਜੇਬ ਸੀਗੇ ਸਾਰੇ ਮੈਨੂੰ ਦੇ ਗਿਆ ਸੀ।
ਅੱਛਾ।
ਉਹਨੇ ਬਾਅਦ ਚ ਪੁੱਛਿਆ ਪੰਜਾਬੀ ਨੂੰ, ਕਹਿੰਦਾ ਵੀ ਇਹ ਕੌਣ ਹੈ? ਕਹਿੰਦਾ ਸਿੰਗਰ ਹੈ ਪੰਜਾਬੀ। ਕਹਿੰਦਾ ਯਾਰ ਮੇਰੇ ਕੋਲ ਗਿਟਾਰ ਆ, ਇੰਨੇ ਉਹਨੂੰ ਤਾਰਾਂ ਪੈਂਦੀਆਂ ਵੀ ਇਹਦਾ ਇਕੱਲੀ ਇੱਕ ਤਾਰ ਨਾਲ ਕਿੱਦਾਂ ਵਜਾਉਂਦਾ, ਮੇਰੇ ਕੋਲ ਇੰਨੇ ਤਾਰਾਂ ਨਹੀਂ ਵੱਜਦਾ।
ਹੂੰ ਮੈਨੂੰ ਲੱਗਦਾ ਇਹ ਤੁਹਾਡੀ ਵੀਣ ਆ, ਇਹਦੇ ਨਾਲ ਹੀ ਕੀਲਦੇ ਹੋ ਤੁਸੀਂ।
ਹਾਂ,
ਇਹਦੇ ਨਾਲ ਇਹਦੇ ਨਾਲ ਕੀਲ ਲੈਂਦੇ ਹੋ ਤੁਸੀਂ ਬੰਦੇ ਨੂੰ। ਉਹ ਮਾੜਾ ਸੁਣਾ ਦਿਓ ਭਾਜੀ, ਇਹ ਤੂੰਬੀ ਨੇ ਵੀ ਕਹਿਣਾ ਵੀ ਅੱਜ ਮੈਨੂੰ ਛੇੜਿਆ ਨਹੀਂ।
ਹਾਂਜੀ।
ਤੂੰਬੀ ਤਾਂ ਮੇਰੀ ਜਾਨ ਆ, ਤੂੰਬੀ ਤਾਂ ਮੇਰੇ ਨਾਲ ਹੀ ਰਹਿੰਦੀ ਆ।
ਆ ਜਾਓ ਆ ਜਾਓ ਫਿਰ। ਸ਼ਿੰਦੋ ਬਦਨਾਮ ਹੋਈ।
ਸ਼ਾਇਦ ਇਹ ਤੂੰਬੀ ਤਾਂ ਇਹ ਮੈਂ ਬਾਬੇ ਦੀ ਕਿਰਪਾ ਇੰਨੀ ਵੀ ਗੋਰਾ ਮੈਨੂੰ ਜਿੰਨੇ ਕੁ ਉਹਦੇ ਪੈਸੇ ਜੇਬ ਸੀਗੇ ਸਾਰੇ ਮੈਨੂੰ ਦੇ ਗਿਆ ਸੀ।
ਹਾਂਜੀ। ਅੱਛਾ।
ਉਹਨੇ ਬਾਅਦ ਚ ਪੁੱਛਿਆ ਪੰਜਾਬੀ ਨੂੰ, ਕਹਿੰਦਾ ਵੀ ਇਹ ਕੌਣ ਹੈ? ਕਹਿੰਦਾ ਸਿੰਗਰ ਹੈ ਪੰਜਾਬੀ। ਕਹਿੰਦਾ ਯਾਰ ਮੇਰੇ ਕੋਲ ਗਿਟਾਰ ਆ, ਇੰਨੇ ਉਹਨੂੰ ਤਾਰਾਂ ਪੈਂਦੀਆਂ ਵੀ ਇਹਦਾ ਇਕੱਲੀ ਇੱਕ ਤਾਰ ਨਾਲ ਕਿੱਦਾਂ ਵਜਾਉਂਦਾ, ਮੇਰੇ ਕੋਲ ਇੰਨੇ ਤਾਰਾਂ ਨਹੀਂ ਵੱਜਦਾ।
ਹੂੰ ਅੱਛਾ,
ਉਹ ਇੱਦਾਂ ਸਾਰੇ ਪੈਸੇ ਮੈਨੂੰ ਦੇ ਗਿਆ ਸੀ ਇੰਗਲੈਂਡ ਦੀ ਗੱਲ।
ਠੀਕ ਹੈ। ਇਹ ਤੂੰਬੀ ਪਿੱਛੇ।
ਤੇ ਮੈਂ ਉਹ ਕੋਸ਼ਿਸ਼ ਆਪਣੇ ਹਿਸਾਬ ਨਾਲ ਥੋੜ੍ਹੀ ਜਿਹੀ ਕੀਤੀ।
ਹਾਂਜੀ ਹਾਂਜੀ। ਹੂੰ ਹੂੰ तुम्हें याद करेंगे। ਆਹਾ।
ਜਬ ਹਮ ਜਵਾਂ ਹੋਂਗੇ।
ਜਬ ਹਮ ਜਵਾਨ ਹਾਂ। ਮੈਨੂੰ ਲੱਗਦਾ ਇਹ ਤੁਹਾਡੀ ਵੀਣ ਆ, ਇਹਦੇ ਨਾਲ ਹੀ ਕੀਲਦੇ ਹੋ ਤੁਸੀਂ।
ਹਾਂ,
ਇਹਦੇ ਨਾਲ ਇਹਦੇ ਨਾਲ ਕੀਲ ਲੈਂਦੇ ਹੋ ਤੁਸੀਂ ਬੰਦੇ ਨੂੰ।
ਹਾਂਜੀ।
ਮਾੜਾ ਭਾਜੀ ਕੋਈ ਆਉਣ ਦਿਓ ਰੰਗ।
ਨਾ ਫਿਰ ਗਾਣਾ ਗਾਉਣਾ ਪੈਣਾ ਤੁਹਾਨੂੰ ਰਾਤ ਨੂੰ।
ਹਾਂਜੀ ਹਾਂਜੀ, ਉਹੀ ਸੁਣਾ ਦਿਓ ਫਿਰ।
ਕਿਹੜਾ ਸੁਣਾਈਏ?
ਇੱਕ ਉਹ ਤੇ ਮੈਂ ਕਰੜੇ ਸਵਾਲ ਪੁੱਛਣੇ, ਮੈਂ ਚਾਹੁੰਦਾ ਆਹ ਸੁਣਾ ਦੇ ਜਾਗਰੇ ਵਾਲਾ।
ਜ਼ਿਆਦਾ ਜਾਂ ਕਿਹੜਾ ਸਿੱਧਾ
ਹਾਂ, ਨਹੀਂ ਕਰੜੇ ਕਿਹਦੇ ਤੇ ਪੁੱਛਣੇ ਆ, ਪੁੱਛ ਲਿਓ ਕੋਈ ਨਹੀਂ।
ਕਦਾ ਸਾਡਾ ਗੀਤ ਹੈ ਹੀ ਨਹੀਂ ਕੋਈ।
ਕਰੜਾ ਤੁਸੀਂ ਤੇ ਲੋਕਾਂ ਨੂੰ ਕਹਿੰਦੇ ਹੋ ਵੀ ਖਵਾ ਦੇ ਚੰਨਾ ਮੇਰੇ ਨਾਗਣੀ ਦਾ ਭੋਰਾ।
ਕੀ ਉਹ ਸੱਚ ਕਿਹਾ, ਉਹ 'ਚ ਕੋਈ ਝੂਠ ਤਾਂ ਨਹੀਂ।
ਅੱਛਾ।
ਮੈਨੂੰ ਕਿਹੜਾ ਮਿਲੀ ਆ, ਮੈਂ ਤਾਂ ਮਿੰਨਤਾਂ ਹੀ ਪਾਉਂਦੀ ਰਹਿ ਗਈ।
ਜੇ ਇੱਕ ਜਨਾਨੀ ਬੰਦੇ ਕੋਲ ਮੰਗਦੀ ਆ ਫੀਮ ਤੇ ਬੰਦਾ ਮੂਹਰੇ ਕਹਿੰਦਾ ਉਹ ਵੀ ਸੁਣਿਆ ਤੁਸੀਂ, ਉਹ ਵੀ ਸੁਣੋ, ਉਹ ਸੁਣਾ ਦਈਏ।
ਹੂੰ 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 ਸੁਣਾਓ। ਉਹ ਮੈਂ ਤਾਂ ਹੀ ਆਪ ਨਹੀਂ ਬੋਲਿਆ, ਮੈਂ ਕਿਹਾ ਤੁਹਾਡੇ ਮੂੰਹੋਂ ਸੁਣਾਂਗੇ। ਹਾਂਜੀ।
ਹੂੰ, ਕੰਮ ਕਰਦੀ ਦਾ ਨਾਲ ਥਕੇਵੇਂ ਹੋ ਜਾਂਦਾ ਲੱਕ ਦੋਰਾ, ਹਾਏ ਕੰਮ ਕਰਦੀ ਦਾ ਨਾਲ ਥਕੇਵੇਂ ਹੋ ਜਾਂਦਾ ਲੱਕ ਦੋਰਾ, ਖਵਾ ਦੇ ਚੰਨਾ ਮੇਰਿਆ ਨਾਗਣੀ ਦਾ ਭੋਰਾ, ਖਵਾ ਦੇ ਚੰਨਾ ਮੇਰਿਆ ਨਾਗਣੀ ਦਾ ਭੋਰਾ।
ਉਹ ਕੰਧਾਂ ਨੂੰ ਵੀ ਕੰਨ ਹੁੰਦੇ ਨੇ ਫੇਰ ਨਾ ਕਹੀਂ ਦੁਬਾਰਾ, ਕੰਧਾਂ ਨੂੰ ਵੀ ਕੰਨ ਹੁੰਦੇ ਨੇ ਫੇਰ ਨਾ ਕਹੀਂ ਦੁਬਾਰਾ, ਹਾਏ ਨਾਨਾ ਜਾਨੇ ਮੇਰੀਏ ਕੀ ਆਖੂ ਪਿੰਡ ਸਾਰਾ,
ਹੁਣ ਸੁਣਿਓ।
ਹੂੰ
ਹਾਏ ਨਾਨਾ ਜਾਨੇ ਮੇਰੀਏ ਕੀ ਆਖੂ ਪਿੰਡ ਸਾਰਾ।
ਹੂੰ
ਇਹ ਪਤਲਾ ਰੱਖਦੀ ਖੂਨ ਮਾਹੀਆ ਤੇ ਦਿਲ ਨੂੰ ਦਵੇ ਸਕੂਨ ਮਾਹੀਆ, ਨਾ ਲੱਕ ਦੁਖੇ ਨਾ ਸਿਰ ਦੁਖਦਾ, ਬਦਲ ਦਿੰਦੀ ਐ ਜੂਨ ਮਾਹੀਆ। ਸੱਜਣਾ ਲਾਲੀ ਫੜ ਜਾਊਗਾ ਧੁੱਪ ਵਰਗਾ ਰੰਗ ਗੋਰਾ, ਖਵਾ ਦੇ ਚੰਨਾ ਮੇਰਿਆ ਨਾਗਣੀ ਦਾ ਭੋਰਾ।
ਤੇਰੀ ਜਿੱਦ ਵੀ ਚੱਲ ਪਗਾ ਦਾਂਗੇ, ਨਿਰਾ ਦੁੱਧ ਹੀ ਕਿਤੋਂ ਮਗਾ ਦਾਂਗੇ। ਇਹ ਦੂਣਾ ਤੀਣਾ ਅਸਰ ਕਰੂ ਜਦੋਂ ਚਾਹ ਦੇ ਨਾਲ ਖਵਾ ਦਾਂਗੇ। ਵਿੱਚ ਲੋਰ ਦੇ ਘਰ ਨਾ ਬੈਠੀ ਉਲਟਾ ਸਿੱਧਾ ਕਾਰਾ, ਹਾਏ ਨਾਨਾ ਜਾਨੇ ਮੇਰੀਏ ਕੀ ਆਖੂ ਪਿੰਡ ਸਾਰਾ।